ਲੋ ਮੈਂ ਬਣਾਵਾਂ ਤੁਹਾਡੀ ਮੂੰਹ ਲਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੜੀ ਮਾੜੀ ਹਰਕਤ ਤੋਂ ਜਿਵੇਂ ਆਂਦੇ ਨੇ ਆਪਣਿਆਂ ਨੂੰ ਆਪਣੇ ਮਾਰੀ ਆਉਂਦੇ ਨੇ ਤੇ ਆਂਸੂ ਗੈਸ ਦੇ ਗੋਲੇ, ਬੜੀ ਚਮਰਾਹਟ ਤੇ ਬੜਾ ਕੁਝ ਬੜਾ ਉੱਠਣ ਦਿਆ, ਪਰ ਇੰਨੀ ਇੰਨੀ ਮਾੜੀ ਹਰਕਤ ਮੈਂ ਅੱਜ ਤੱਕ ਨਹੀਂ ਵੇਖੀ। ਵੀ ਠੀਕ ਹੈ ਵੀ ਚਲੋ ਉਹਨਾਂ ਨੇ ਸ਼ਾਂਤੀਪੂਰਨ ਲੰਘਣਾ, ਲੰਘ ਜਾਣ ਦਿਓ। ਜਿਵੇਂ ਦਰਬਾਰ ਸਾਹਿਬ ਅੰਮ੍ਰਿਤ ਆਪਣਾ ਸੋਰੀ ਹਜ਼ੂਰ ਸਾਹਿਬ, ਇਹਨਾਂ ਨੇ ਆਪਣਾ ਐਕਟ ਬਣਾ ਦਿੱਤਾ ਹੈ। ਜਦੋਂ ਸਾਡੇ ਨਾਲ ਸਾਰੀ ਜਗ੍ਹਾ ਤੇ ਧੱਕੇ ਕਰੀ ਆਉਂਦੇ ਨੇ, ਹੁਣ ਦੱਸ ਕਿਸਾਨ ਆਪਣਾ ਸ਼ਾਂਤੀਪੂਰਨ ਜਾਣਾ ਤੇ ਸ਼ਾਂਤੀਪੂਰਨ ਵੀ ਨਹੀਂ ਇਹ ਜਾਣ ਦਿੰਦੇ ਪਏ। ਤੇ ਗੋਲੇ, ਆਂਸੂ ਗੈਸ ਦੇ ਗੋਲੇ ਬਜ਼ੁਰਗਾਂ ਦੇ ਉੱਤੇ ਸੁੱਟੇ, ਜਿਹੜੇ ਬੈਠਿਆਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਬੈਠਿਆਂ ਦੇ ਉੱਤੇ ਸੱਟੇ ਨੇ, ਕਈਆਂ ਦੇ ਕੱਪੜੇ ਸੜ ਗਏ ਨੇ, ਕਈ ਸਾਹ ਤੋਂ ਤੰਗ ਹੋ- ਮਤਲਬ ਵੀ ਜਿਹੜੇ ਬਜ਼ੁਰਗ ਨੇ ਸੱਟ ਕਈਆਂ ਦੇ ਸੱਟਾਂ ਵੱਜੀਆਂ ਨੇ, ਕਈਆਂ ਦੇ ਕੱਪੜੇ ਸੜ ਗਏ ਨੇ।
ਗੋਲੇ ਸੁੱਟਦੇ ਪਏ ਨੇ ਜੀ ਪੂਰੇ। ਸੱਟਾਂ ਵੱਜੀਆਂ ਨੇ, ਸੱਟਾਂ ਕਈਆਂ ਦੇ ਜੀ।
ਇੰਨੀ ਮਾੜੀ ਹਰਕਤ ਤੋਂ ਉਤਰੀ ਹੋਈ ਹੈ ਸਰਕਾਰ ਤੇ ਇਹ ਬਹੁਤ ਜ਼ਿਆਦਾ ਮਾੜਾ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਗੰਦੀ ਹਰਕਤ ਤੇ ਸਰਕਾਰ ਉਤਰੀ ਹੋਈ ਹੈ। ਉਹ ਉੱਥੇ ਗੋਲੇ ਮਾਰੇ ਨੇ ਇਹਨਾਂ ਨੇ ਤੇ ਆ ਵੇਖੋ ਪਾਣੀ ਤੇ ਨੌਜਵਾਨ ਪਾਣੀ ਵਰਤਣ ਦੇ ਨੇ। ਇਸੇ ਕਰਕੇ ਆਨਾ ਸਾਂ ਉਦੋਂ ਮੈਨੂੰ ਟੈਂਕਰ ਲੈ ਦਿਓ ਕਿ ਟੈਂਕਰ ਦੀ ਲੋੜ ਪੈਂਦੀ ਏ। ਅੱਜ ਉਹ ਟੈਂਕਰ ਵੱਡਾ ਖਲੋਤਾ ਹੁੰਦਾ ਤੇ ਭਾਜੀ ਟੂਟੀਆਂ ਹੁਣ ਵੇਖੀਓ ਕਿਵੇਂ ਤਰਲੇ ਲੈ ਆਉਂਦੇ ਨੇ ਜਦੋਂ ਆਂਸੂ ਗੈਸ ਦੇ ਗੋਲੇ ਅੱਖਾਂ ਨੂੰ ਵੱਜਦੇ ਨੇ, ਚਮਰਾਹਟ ਉੱਠਦੀ ਏ। ਹਾਂ, ਸਾਡੀ ਕੌਮ ਜਿਹੜੀ ਏ
ਆਹ ਮਿੱਟੀ ਵਾਲੇ ਆਹ
ਜਦੋਂ ਕੰਮ ਵਿਗੜ ਜੇ ਉਦੋਂ ਬਾਅਦ ਚੋਂ ਯਾਦ ਕਰਦੀ ਏ। ਕੀ ਫਤਿਹ। ਜਿਹੜੇ ਆਂਦੇ ਹਨ ਵੀ ਨੌਜਵਾਨ ਜੁੜਨੇ ਨਹੀਂ ਆ, ਵੇਖ ਲਓ ਬਈ ਸੰਗਤ ਹੀ ਸੰਗਤ ਹੈਂ। ਅਗਾਂਹ ਤੱਕ। ਵਾਹਿਗੁਰੂ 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 ਵਾਹਿਗੁਰੂ। ਜਿਹੜੇ ਆਂਦੇ ਹਨ ਨੌਜਵਾਨ ਆਉਣੇ ਨਹੀਂ।